ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਹੈ ਚਾਹੁੰਦਾ ਕਿ ਜਿਹੜੇ ਇੱਥੋਂ ਕੈਂਡੀਡੇਟ ਆ ਸੁਖਵੰਤ ਕੌਰ, ਉਹ ਮੇਰੇ ਧਰਮ ਪਤਨੀ ਸੁਖਵੰਤ ਕੌਰ ਜੀ, ਜਿਹੜੀ ਜਾਤ ਨਗਰ ਜ਼ੋਨ ਨੰਬਰ ਛੇ ਤੋਂ ਜਿਹੜੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਚੌਦਾਂ ਤਰੀਕ ਨੂੰ ਦਿਨ ਐਤਵਾਰ ਵੱਧ ਤੋਂ ਵੱਧ ਵੋਟ ਕੀ ਨਾਲ ਦਾ ਪਾ ਕੇ ਉਹਨਾਂ ਦਾ ਚੋਣ ਨਿਸ਼ਾਨ ਪੰਜਾ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ, ਤਾਂ ਕਿ ਜੋ ਸਾਰੇ ਜਾਣਦੇ ਆ ਕਿ ਜੋ ਕਾਂਗਰਸ ਦੇ ਟਾਈਮ ਕੰਮ ਹੋਏ ਨੇ, ਉਹ ਬਹੁਤ ਜ਼ਿਆਦਾ ਕੰਮ ਕੀ ਨਾਲ ਦਾ ਹੋਏ ਆ। ਇਲਾਕਾ ਨਿਵਾਸੀ ਵੀ ਜਾਣਦੇ ਆ, ਲਾਗੇ ਸਾਗੇ ਹਰ ਇੱਕ ਪਿੰਡ ਨੂੰ ਪਾਹਰਾ ਸਾਹਿਬ ਨੇ ਬਹੁਤ ਜਿਹੜੇ ਆ ਪਿੰਡਾਂ 'ਚ ਕੰਮ ਕਰਾਏ ਆ, ਕੋਈ ਰਸਤਾ ਕੱਚਾ ਨਹੀਂ ਰਹਿਣ ਦਿੱਤਾ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਉਹਨਾਂ ਦੇ ਹੱਥ ਹੋਰ ਮਜ਼ਬੂਤ ਕਰੀਏ ਤੇ ਸੁਖਵੰਤ ਕੌਰ ਜ਼ੋਨ ਨੰਬਰ ਛੇ ਜਹਾਜ਼ ਨਗਰ ਤੋਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੈ, ਤੇ ਦੂਸਰਾ ਸਾਡੇ ਚੱਕ ਤੋਂ ਕੈਂਡੀਡੇਟ ਆ ਬਲਾਕ ਸੰਮਤੀ ਮੈਂਬਰ, ਉਹਨਾਂ ਨੂੰ ਵੀ ਵੋਟਾਂ ਪਾ ਕੇ ਵੱਧ ਤੋਂ ਵੱਧ ਤੇ ਦਿਨ ਚੌਦਾਂ ਤਰੀਕ ਐਤਵਾਰ ਬੀਬੀ ਸੁਖਵੰਤ ਕੌਰ ਨੂੰ ਪੰਜੇ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਏ। ਮੈਂ ਸਾਰਿਆਂ ਦਾ ਤਹਿ ਦਿਲੋਂ ਰਿਣੀ ਰਹਾਂਗਾ। ਨਹੀਂ, ਬਿਲਕੁਲ ਜੀ, ਇਹ ਤੇ ਹਰ ਇੱਕ ਦਾ ਰਾਈਟ ਆ ਵੋਟਾਂ ਪਾਉਣਾ। ਵੋਟਾਂ ਕੀ ਨਾਲ ਦਾ ਮੰਗੋ, ਕੰਮ ਦੇ ਆਧਾਰ ਤੇ ਮੰਗੋ ਵੋਟਾਂ। ਜਿਹੜਾ ਵਿਕਾਸ ਕੀਤਾ ਵਾ, ਜੇ ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਜਿਹੜੇ ਕੰਮ ਕੀਤੇ ਆ ਤੁਸੀਂ ਉਹ ਗਿਣਾਓ, ਵੋਟਾਂ ਕੀ ਨਾਲ ਦਾ ਮੰਗੋ, ਪਾਓ। ਆਪਾਂ ਵੀ ਅਪੀਲ ਕਰਦੇ ਆ, ਜੇ ਕਿਸੇ ਦਾ ਕੰਮ ਕਰਵਾਇਆ, ਅੱਜ ਤੱਕ ਪਿੰਡ ਪਿੰਡ ਦੇ ਵਿੱਚ ਰਾਸ਼ਨ ਕਾਰਡ ਜਿਹੜੇ ਆ ਕੱਟੇ ਗਏ ਆ, ਲੋਕਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ ਨੇ। ਅੱਜ ਤੱਕ ਕੋਈ ਪਿੰਡ ਦੇ ਵਿੱਚ ਕੋਈ ਇਦਾਂ ਦਾ ਇੱਕ ਵਿਕਾਸ ਦੱਸਣ ਜਿਹੜਾ ਅੱਜ ਤੱਕ ਕਰਵਾਇਆ ਇਹਨਾਂ ਨੇ। ਅਸੀਂ ਬਾਕੀ ਚਲੋ ਲਾਗੇ ਪਿੰਡਾਂ 'ਚ ਤੇ ਹੈ ਹੀ ਨਹੀਂ, ਸਾਡੇ ਪਿੰਡ 'ਚ ਇੱਕ ਦਸ ਦਿਨ ਜਿਹੜਾ ਵਿਕਾਸ ਹੈ, ਇੱਕ ਕੱਲ ਪਤਾ ਲੱਗਾ ਰੈਲੀ ਕਰਕੇ ਗਏ ਆ, ਤੇ ਇੱਕ ਸਾਡੇ ਪਿੰਡ ਕਹਿ ਰਹੇ ਸੀ ਕਿ ਇੱਕ ਬਹੁਤ ਵਧੀਆ ਕੰਮ ਕੀਤਾ, ਇੱਕ ਛੱਪੜ ਦੀ ਸਫਾਈ ਕਰਵਾਤੀ। ਦੱਸੋ, ਛੱਪੜ ਦੀ ਸਫਾਈ ਆਪਣਾ ਰਹਿ ਗਈ। ਸਾਡੇ ਟਾਈਮ ਜਿਹੜੀਆਂ ਇੱਕ ਜੰਜ ਘਰ, ਤਿੰਨ ਜੰਜ ਘਰਾਂ ਬਣਾਈਆਂ, ਜਿਹੜੀਆਂ ਗਲੀਆਂ ਨਾਲੀਆਂ ਨੇ, ਜਿੱਥੇ ਕਿਸੇ ਨੇ ਕਿਹਾ ਪੈਪ ਪਾਓ, ਪੈਪ ਪਾਏ ਗਏ, ਇੰਟਰਲੌਕ ਟਾਇਲਾਂ ਤੱਕ ਲਾਈਆਂ ਗਈਆਂ, ਸ਼ਮਸ਼ਾਨ ਘਾਟ ਕੀ ਨਾਲ ਦਾ ਬਣਿਆ, ਦੋ ਮੜੀਆਂ ਬਣੀਆਂ, ਇੱਕ ਸਾਂਸੀ ਬਰਾਦਰੀ ਦੀ ਅਲੱਗ ਬਣੀ। ਔਰ ਜਿੰਨੇ ਵੀ ਅੱਜ ਤੱਕ ਕੰਮ ਹੋਏ ਆ ਉਹਨਾਂ ਦੇ ਵਿੱਚ ਭਾਵੇਂ ਮਨਰੇਗਾ 'ਚ ਕਰਵਾਏ ਸੀ, ਭਾਵੇਂ ਉਹ ਅਸੀਂ ਕੰਮ ਜਿਹੜੇ ਆ ਦੂਜੇ ਗ੍ਰਾਂਟਾਂ ਰਾਹੀਂ ਕਰਾਏ, ਹਰ ਇੱਕ ਦੇ ਵਿੱਚ ਸਰੀਏ ਪਾ ਕੇ ਮੋਟੇ, ਜਿੱਦਾਂ ਆਪਾਂ ਘਰ ਦਾ ਕੰਮ ਕਰਵਾਉਂਦੇ ਹਾਂ। ਨਹੀਂ ਤੇ ਆਮ ਕੀ ਹੁੰਦਾ ਆ ਕਿ ਕੰਧਾਂ ਬਣਾਈਆਂ, ਉਹ ਡਿੱਗ ਗਈਆਂ, ਅਗਲੇ ਸਾਲ ਜਿਹੜਾ ਉਹ ਫੇਰ ਦੂਸਰਾ ਸਰਪੰਚ ਸਿੱਧੀਆਂ ਕਰਕੇ ਪੈਸੇ ਖਾਂਦਾ ਸੀ। ਜਿੰਨੇ ਵੀ ਕੰਮ ਕਰਵਾਏ ਆ ਅੱਜ ਤੱਕ ਉਦਾਂ ਦੀਆਂ ਉਦਾਂ ਕੰਧਾਂ, ਜਿਹੜੇ ਜਿੰਨੇ ਵੀ ਕੰਮ ਉਹ ਉਦਾਂ ਬਿਲਕੁਲ ਸਟੈਂਡ ਪਏ ਆ। ਔਰ ਮੈਂ ਇੱਕ ਹੋਰ ਕਹਿਣਾ ਪਿੰਡ ਵਾਸੀਆਂ ਨੂੰ ਵੀ ਚਾਹੁੰਦਾ, ਇਲਾਕਾ ਨਿਵਾਸੀਆਂ ਨੂੰ, ਵੀ ਕੰਮ ਦੀ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਗਈ ਤੇ ਗਾਂਹ ਵੀ ਨਹੀਂ ਆਉਣ ਦਿੱਤੀ ਜਾਏਗੀ। ਇਹਨਾਂ ਨੂੰ ਤੇ ਕੰਮ ਕਰਨ ਲਈ ਨਹੀਂ ਲੱਭਣ ਡਿਆ। ਸੜਕ ਜਿਹੜੀ ਜਿੰਨੇ ਕਿਸੇ ਨੇ ਨਹੀਂ ਵੀ ਕਿਹਾ, ਵੱਡੇ ਪਾਰਾ ਸਾਹਿਬ ਨੇ ਆਪ ਖੁਦ ਘੁੰਮ ਕੇ ਕੰਮ ਕਰਵਾਏ ਆ। ਸੋ ਲੋਕ ਨਾਲ ਵਾ, ਹੁਲਾਰਾ ਮਿਲ ਰਿਹਾ, ਜਿੱਥੇ ਜਾਈਏ ਉੱਥੇ ਵੱਡੀ ਲੇਟ ਨਾਲ, ਵੱਡੀ ਲੀਡ ਨਾਲ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ। ਹਾਂਜੀ।
ਮੈਂ ਸੁਖਵੰਤ ਕੌਰ, ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਕਾਂਗਰਸ ਵੱਲੋਂ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਹਾਂ, ਮੈਂ ਆਪ ਸਭ ਨੂੰ ਅਪੀਲ ਕਰਦੀ ਹਾਂ ਕਿ ਚੌਦਾਂ ਤਰੀਕ ਨੂੰ ਦਿਨ ਐਤਵਾਰ ਵੋਟਾਂ ਪਾ ਕੇ ਕਾਮਯਾਬ ਬਣਾਓ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਕੀ ਲੱਗਦਾ ਜੀ, ਕਿੰਨੀ ਕੁ ਵੋਟ ਨਾਲ ਜਿੱਤੋਗੇ ਤੁਸੀਂ ਇਸ ਪਿੰਡ?
ਜੀ, ਅਸੀਂ ਬਹੁਤ ਵਧੀਆ ਲੀਡ ਕੱਢਾਂਗੇ। ਅੱਗੇ ਵੀ ਪਾੜਾ ਪਰਿਵਾਰ ਨੂੰ ਕਾਫੀ ਜਾਂ ਚੰਗੇ ਕੰਮ ਕੀਤੇ ਆ ਉਹਨਾਂ ਨੇ, ਕੰਮ ਦੇ ਆਧਾਰ ਤੇ ਵੋਟ ਪਏਗੀ।
ਇਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਜਿਹੜਾ ਚੋਣ ਸਿੱਧਵਾਂ ਦੇ ਵਿੱਚ ਵਿਕਾਸ ਕਰਵਾਇਆ ਸੀ, ਸਰਪੰਚ ਸਾਹਿਬ ਕੁਲਬੀਰ ਸਿੰਘ ਵੱਲੋਂ ਬਹੁਤ ਕੰਮ ਕਰਵਾਏ ਗਏ ਨੇ। ਕੀ ਲੋਕ ਦੇਣਗੇ ਉਹਦਾ ਫਤਵਾ ਦੇਣਗੇ ਤੁਹਾਨੂੰ?
ਹਾਂਜੀ। ਹਾਂਜੀ ਜੀ, ਜ਼ਰੂਰ ਦੇਣਗੇ। ਅਸੀਂ ਘਰ ਘਰ ਜਾ ਰਹੇ ਹਾਂ ਤੇ ਬਹੁਤ ਵਧੀਆ ਲੋਕੀ ਸਤਿਕਾਰ ਕਰ ਰਹੇ ਆ ਕਿ ਤੁਹਾਨੂੰ ਵੋਟਾਂ ਪਾ ਕੇ ਅਸੀਂ ਕਾਮਯਾਬ ਬਣਾਵਾਂਗੇ।
ਤੁਹਾਨੂੰ ਲੱਗਦਾ ਅੱਗੇ ਵੀ ਇਹ ਜਿਸ ਤਰ੍ਹਾਂ ਪਹਿਲਾਂ ਕੰਮ ਕੀਤੇ ਗਏ ਲੋਕਾਂ ਦੇ, ਹੁਣ ਵੀ ਅੱਗੇ ਤੋਂ ਉਸ ਤਰ੍ਹਾਂ ਹੀ ਰੂਟੀਨ 'ਚ ਕੰਮ ਕੀਤੇ ਜਾਣਗੇ?
ਹਾਂਜੀ ਜੀ, ਜ਼ਰੂਰ, ਸਾਰੇ ਕੰਮ ਜਨਤਾ ਦੇ ਹੋਣਗੇ।